ਕਰੀਬ ਦੋ ਦਿਨ ਪਹਿਲਾਂ ਸਾਡੇ ਕੋਲ ਪਿੰਡ ਮੁਗਲਾਣੀ ਚੱਕ ਦੀ ਪੰਚਾਇਤ ਆਈ ਸੀ। ਇਹਨਾਂ ਦਾ ਇਹ ਕਲੇਮ ਸੀ ਵੀ ਮੁਗਲਾਣੀ ਚੱਕ ਵਿੱਚ ਨਜਾਇਜ਼ ਸ਼ਰਾਬ ਦਾ ਧੰਦਾ ਬਹੁਤ ਜ਼ਿਆਦਾ ਚੱਲ ਰਿਹਾ। ਅ, ਇਹਦੇ ਉੱਤੇ ਬਣਦੀ ਕਾਰਵਾਈ ਆਪਾਂ ਐਫ ਆਈ ਆਰ ਨੰਬਰ ਤੇਈ ਕੱਲ ਉੱਨੀ ਮਾਰਚ ਨੂੰ ਰਜਿਸਟਰ ਕੀਤੀ ਹੈ ਇਕਾਹਠ ਇੱਕ ਚੌਦਾਂ ਆਬਕਾਰੀ ਐਕਟ ਵਿੱਚ। ਇਹਦੇ ਸੰਬੰਧੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀਜ਼ ਖੁੱਲ੍ਹੇਆਮ ਕਹਿ ਰਹੀ ਸੀ ਵੀ ਮੈਂ ਨਸ਼ਾ ਵੇਚਾਂਗੀ। ਉਹਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਕੋਲੋਂ ਪੰਦਰਾਂ ਬੋਤਲਾਂ ਨਜਾਇਜ਼ ਸ਼ਰਾਬ ਦੀਆਂ ਮਿਲੀਆਂ। ਇਹਦਾ ਨਾਂ ਸੁਦੇਸ਼ ਕੁਮਾਰੀ, ਰੈਜ਼ੀਡੈਂਟ ਆਫ ਮੁਗਲਾਣੀ ਚੱਕ ਹੈ। ਅ, ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੀ ਅ, ਗੁਰਦਾਸਪੁਰ ਪੁਲਿਸ ਅ, ਸ਼੍ਰੀ ਅਦਿੱਤਿਆ ਜੀ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੇ ਵੀ ਕੋਈ ਗਲਤ ਵਪਾਰ 'ਚ, ਭਾਵੇਂ ਉਹ ਨਸ਼ਾ ਹੈ, ਭਾਵੇਂ ਉਹ ਜਾਲੀ ਸ਼ਰਾਬ ਹੈ, ਉਹਦੇ ਤੇ ਆਪਾਂ ਬਣਦੀ ਕਾਰਵਾਈ ਜਲਦ ਤੋਂ ਜਲਦ ਅਮਲ 'ਚ ਲਿਆਵਾਂਗੇ ਤੇ ਇਹਨਾਂ ਦੀ ਰੋਕਥਾਮ ਲਈ ਅਸੀਂ ਤਤਪਰ ਹਾਂ।